ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸੋਹਣਾ ਸੂਟ ਬਈ, ਜਿਹੜਾ ਬਾਜ਼ਾਰ ਦੇ ਵਿੱਚ 1500, 1600 ਰੁਪਏ ਦਾ ਵਿਕ ਰਿਹਾ, 1700, 1800 ਤੱਕ ਵੀ ਵਿੱਚ ਵੇਚਣ ਵਾਲੇ ਉਹਨੂੰ ਵੇਚੀ ਜਾਂਦੇ ਨੇਗੇ। ਆਪਾਂ ਉਹਨਾਂ ਸੂਟਾਂ ਦੀ ਵੀਡੀਓ ਲੈ ਕੇ ਆਏ ਮਸਲੀਨ ਦੁਪੱਟਿਆਂ ਨਾਲ, ਆਲ ਓਵਰ ਕਾਟਨ ਦੇ ਸੂਟ। ਦੁਪੱਟਾ ਆਹ ਦੇਖੋ ਜੀ, ਦੁਪੱਟਾ ਦੇਖੋ ਪਹਿਲਾਂ ਤਾਂ ਤੁਸੀਂ, ਮਸਲੀਨ ਦਾ ਦੁਪੱਟਾ ਹੈ ਵੀਰੇ ਇਹ। ਆਹ ਦੇਖੋ ਮਸਲੀਨ ਦਾ ਦੁਪੱਟਾ, ਪੂਰੇ ਵੱਡੇ 2.5 2.5 ਮੀਟਰ ਦੇ ਦੁਪੱਟੇ। ਪ੍ਰਿੰਟ ਦੇਖ ਲਓ ਕਿੰਨੇ ਸੋਹਣੇ ਨੇ। ਆਹ ਦੇਖੋ ਪ੍ਰਿੰਟ, ਪ੍ਰਿੰਟ ਮਾੜਾ ਚੰਗੀ ਤਰ੍ਹਾਂ ਦਿਖਾ ਦਿਓ। ਆਹ ਆਉਣਗੇ ਜੀ ਆਲ ਓਵਰ 100 ਸੂਟ ਕਾਟਨ ਦੇ, ਸੇਮ ਡਿਜ਼ਾਈਨ ਦੁਪੱਟੇ ਦੇ ਵਿੱਚ ਪ੍ਰਿੰਟ ਤੇ ਸੂਟ ਦੇ ਵਿੱਚ ਆਲ ਓਵਰ 5 ਮੀਟਰ ਸੂਟ। ਇਹ ਬਾਜ਼ਾਰ ਦੇ ਵਿੱਚ 1400, 1500, 1600, 1700, 1800 ਤੱਕ ਵੀ ਨੂੰ ਬਈ ਵਿੱਚ ਦੁਕਾਨਦਾਰ ਵੇਚੀ ਜਾਂਦੇ ਨੇਗੇ, ਪਰ KHALSA CLOTH HOUSE ਤੇ ਕੋਈ 1500 ਨਹੀਂ, ਕੋਈ 1600 ਨਹੀਂ, ਆਪਾਂ ਸਿਰਫ ਇੱਕੋ ਹੀ ਰੇਟ ਦੇਣਾ ਇਹਦਾ ਤੁਹਾਨੂੰ 999 ਰੁਪਏ ਦਾ, ਯਾਨੀ ਕਿ 1000 ਰੁਪਏ ਦਾ ਕਹਿ ਸਕਦੇ ਹਾਂ ਆਪਾਂ। 999 ਰੁਪਏ, ਸਿਰਫ 900 ਤੇ 99। ਯਾਨੀ ਕਿ ਹੁਣ ਤਿਉਹਾਰਾਂ ਦਾ ਟਾਈਮ ਹੈ ਅੱਗੇ ਤੇ ਹਰ ਪਰਿਵਾਰ ਨੂੰ ਲੋੜ ਪੈਂਦੀ ਹੈ ਸੂਟਾਂ ਦੀ, ਤੋ ਇਸ ਤਰ੍ਹਾਂ ਦੇ ਸੂਟ ਤੁਸੀਂ ਕਿਸੇ ਨੂੰ ਵੀ ਗਿਫਟ ਕਰ ਸਕਦੇ ਹੋ। ਇਹ ਬਹੁਤ ਸੋਹਣੇ ਕੁਆਲਿਟੀ ਦੇ ਸੂਟ ਨੇ, ਮਸਲੀਨ ਦੇ ਦੁਪੱਟਿਆਂ ਨਾਲ, ਪੂਰੇ ਵੱਡੇ ਵੱਡੇ ਦੁਪੱਟੇ ਆਉਣਗੇ ਇਹਨਾਂ ਨਾਲ। ਇਹ ਤਿੰਨ ਕਲਰਾਂ ਦਾ ਸੈੱਟ ਹੁੰਦਾ ਜੀ, ਤਿੰਨੇ ਕਲਰ ਤੁਹਾਨੂੰ ਦਿਖਾ ਦਿੰਨੇ ਆ। ਦੂਸਰੇ ਨੰਬਰ ਤੇ ਕਲਰ ਆਊਗਾ ਆਹ ਵਾਲਾ, ਦੁਪੱਟਾ ਇਹਦੇ ਨਾਲ ਵੀ ਉਵੇਂ ਰਹਿਣ ਵਾਲਾ ਪ੍ਰਿੰਟਡ, ਇਸ ਤਰ੍ਹਾਂ ਦਾ ਦੁਪੱਟਾ ਆਊ ਮਸਲੀਨ ਦਾ। ਤੀਸਰਾ ਕਲਰ ਵੀ ਦਿਖਾ ਦਿਓ। ਤੀਸਰਾ ਮਸਟਰਡ ਕਲਰ ਆ ਗਿਆ, ਬਹੁਤ ਸੋਹਣਾ। ਯਾਨੀ ਕਿ ਤਿੰਨ ਕਲਰਾਂ ਦਾ ਸੈੱਟ ਹੋਊਗਾ ਦੁਪੱਟਿਆਂ ਦੇ ਸਮੇਤ। ਦੁਪੱਟੇ ਸਾਰਿਆਂ ਦੇ ਇਸ ਤਰ੍ਹਾਂ ਦੀ ਹੋਣਗੇ ਡਿਜ਼ਾਈਨਿੰਗ, ਕਲਰ ਦੇ ਹਿਸਾਬ ਨਾਲ ਬਹੁਤ ਸੋਹਣੇ ਸੂਟ ਨੇ ਇਹ। ਸਿਰਫ 999, 1500, 1600 ਰੁਪਏ ਵਾਲਾ ਸੂਟ ਹੈ, ਮਸਲੀਨ ਦੁਪੱਟਾ 2.5 ਮੀਟਰ ਦਾ ਪੂਰਾ ਵੱਡਾ, ਤੇ ਆਪਾਂ ਨੂੰ ਮਿਲੂਗਾ KHALSA CLOTH HOUSE ਸਿਰਫ 999। ਡਿਜ਼ਾਈਨ ਇਹਦੇ ਵਿੱਚ ਇੱਕ ਹੋਰ ਹੈਗਾ ਪਿੱਛੇ, ਮੈਨੂੰ ਇੱਕ ਸੂਟ ਦੇ ਦਿਓ। ਹਾਂ, ਆਹ ਦੂਸਰਾ ਡਿਜ਼ਾਈਨ ਹੈ ਜੀ ਇਸ ਦਾ, ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਦੂਸਰੇ ਡਿਜ਼ਾਈਨ ਦਿਖਾ ਵੀ ਦੇ ਕਲਰ। ਇੱਕ ਡਿਜ਼ਾਈਨ ਇਹ ਵਾਲਾ ਆ ਗਿਆ ਤਿੰਨ ਸੂਟਾਂ ਦਾ, ਤਿੰਨ ਸੂਟਾਂ ਦੀ ਹੁੰਦਾ ਡਿਜ਼ਾਈਨ ਆਪਣਾ ਸੈੱਟ ਜੀ। ਤੇ ਆਹ ਹੋਗਾ ਦੂਸਰਾ, ਤੇ ਆਹ ਹੋਗਾ ਦੇਖੋ ਤੀਸਰਾ। ਇਸ ਤਰ੍ਹਾਂ ਆਉਣਗੇ ਇਹ ਡਿਜ਼ਾਈਨਰ ਸੂਟ। 1500, 1600 ਰੁਪਏ ਵਾਲਾ ਸੂਟ ਸਿਰਫ 999 ਰੁਪਏ ਦਾ, KHALSA CLOTH HOUSE, ਪਿੰਡ ਖਡਿਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।